ਜਾਂ ਖੋਜ ਆ, ਉਹ ਸਾਡੇ ਤਿੰਨ ਕੈਪਟਨ ਮਹਿੰਦਰ ਸਿੰਘ, ਸੂਬੇਦਾਰ ਹਰਨੇਕ ਸਿੰਘ ਤੇ ਸਾਰਜੈਂਟ ਰਣਜੀਤ ਸਿੰਘ ਨੇ ਸ਼ੁਰੂ ਕੀਤੀ ਸੀ। ਇਹਦੇ ਬਾਰੇ ਇਹਨਾਂ ਨੇ ਮੇਰੇ ਨਾਲ ਵੀ ਗੱਲ ਕੀਤੀ, ਪਰ ਮੈਂ ਥੋੜ੍ਹੀ ਜਿਹੀ ਹਿਚਕਿਚਾਹਟ ਪੈਦਾ ਕੀਤੀ ਕਿ ਮੈਂ ਕਿਹਾ ਵੀ ਇਹ ਕਰਨਾ ਕੰਮ ਬਹੁਤ ਮੁਸ਼ਕਲ ਹੈ, ਆਸਾਨ ਕੰਮ ਨਹੀਂ ਹੈ। ਤੁਸੀਂ ਕਹਿ ਰਹੇ ਹੋ, ਇਹ ਆਪ ਸਾਰਾ ਕੰਮ ਸ਼ੁਰੂ ਕਰਾਉਣ ਤੋਂ ਪਹਿਲਾਂ ਹੀ ਵਿਦੇਸ਼ਾਂ ਨੂੰ ਉਡਾਰੀ ਮਾਰ ਗਏ, ਇਹਦੀ ਸਾਰੀ ਜ਼ਿੰਮੇਵਾਰੀ ਮੇਰੇ 'ਤੇ ਛੱਡ ਗਏ। ਇਹਦੇ ਵਿੱਚ ਮੈਂ ਤੁਹਾਨੂੰ ਦੱਸਾਂ ਕਿ ਮੈਂ ਆਪਣਾ ਬਿਮਾਰ ਵੀ ਆ, ਮੈਨੂੰ ਹੈਪੇਟਾਈਟਸ ਸੀ, ਕਾਲਾ ਪੀਲੀਆ ਹੋ ਗਿਆ ਸੀ। ਉਹਦੇ ਬਾਵਜੂਦ ਜਦੋਂ ਮੈਂ ਠੀਕ ਆ, ਫਿਰ ਮੈਂ ਆਪਣੀ ਹਿੰਮਤ ਜੁਟਾਈ ਕਿ ਜਦੋਂ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ ਆ ਕਿ ਮੈਨੂੰ ਇਹਨੂੰ ਪੂਰਾ ਕਰਨਾ ਚਾਹੀਦਾ। ਇਹਨਾਂ ਨਾਲ ਮੇਰਾ ਦੇਸ਼ਾਂ ਵਿਦੇਸ਼ਾਂ ਦਾ ਸੰਪਰਕ ਹੁੰਦਾ ਰਿਹਾ। ਹਰ ਚੀਜ਼ ਦੀ ਇਹਦੀ ਨਕਸ਼ੇ ਤੋਂ ਲੈ ਕੇ, ਜਿਵੇਂ ਬ੍ਰਿਗੇਡੀਅਰ ਸਾਹਿਬ ਨੇ ਦੱਸਿਆ, ਅਖੀਰ ਤੱਕ ਇਹਨਾਂ ਨੂੰ ਮੈਂ ਸਾਰੀ ਰਿਪੋਰਟ ਦਿੰਦਾ ਰਿਹਾ ਕਿ ਕਿੱਦਾਂ ਤਿਆਰ ਹੋਇਆ, ਕੀ ਹੋਇਆ। ਇਹਨਾਂ ਨੇ ਬਾਹਰੋਂ ਬਹੁਤ ਮੇਰਾ ਧੰਨਵਾਦ ਕੀਤਾ, ਬੜੀ ਖੁਸ਼ੀ ਪ੍ਰਗਟ ਕੀਤੀ। ਮੈਨੂੰ ਵੀ ਬੜੀ ਖੁਸ਼ੀ ਹੁੰਦੀ ਜਦੋਂ ਮੇਰਾ ਧੰਨਵਾਦ ਕਰਦੇ ਕਿ ਬਹੁਤ ਵਧੀਆ ਚੀਜ਼ ਬਣੀ ਆ। ਅੱਜ ਤੁਸੀਂ ਸਾਰਿਆਂ ਨੇ, ਬ੍ਰਿਗੇਡੀਅਰ ਸਾਹਿਬ ਤੋਂ ਲੈ ਕੇ ਸਾਰੇ ਸਾਡੇ ਜੋ ਗੈਸਟ ਆਫ ਆਨਰ ਆਏ ਜਾਂ ਕਰਨਲ ਸਾਹਿਬ ਦੋਨੋਂ ਆਏ ਨੇ, ਵਿੰਗ ਕਮਾਂਡਰ ਸਾਹਿਬ ਆਏ ਨੇ, ਸਭ ਨੇ ਤੁਹਾਡੇ ਸਾਹਮਣੇ ਜੋ ਵੀ ਵਰਡ ਕਹੇ ਉਹ ਤੁਸੀਂ ਦੇਖ ਹੀ ਸੁਣ ਹੀ ਲਏ ਨੇ ਕਿ ਕਿੰਨਾ ਵਧੀਆ ਮੈਮੋਰੀਅਲ ਮਿਲਿਆ। ਮੇਰਾ ਖਿਆਲ ਹੈ ਇਹ ਲੁਧਿਆਣੇ ਜ਼ਿਲ੍ਹੇ ਤੋਂ ਤੋਂ ਕਿਸੇ ਪਿੰਡ ਦੇ ਵਿੱਚ ਇੱਦਾਂ ਮੈਮੋਰੀਅਲ ਨਹੀਂ ਹੋਣਾ ਹੈਗਾ। ਧੰਨਵਾਦ।
ਇਹ ਜਿਹੜਾ ਵਾਰ ਮੈਮੋਰੀਅਲ ਜਿੱਥੇ ਅੱਜ ਖੜੇ ਹੋਏ ਹਾਂ ਆਪਾਂ, ਇਹ ਤਿੰਨ ਬੰਦਿਆਂ ਦੀ ਪਹਿਲੀ ਸੋਚ ਸੀਗੀ, ਜਿਸ ਤਰ੍ਹਾਂ ਸਰਜੈਂਟ ਰਣਜੀਤ ਸਿੰਘ, ਸੂਬੇਦਾਰ
ਕੈਪਟਨ ਮਹਿੰਦਰ ਮਹਿੰਦਰ ਸਿੰਘ,
ਅ, ਸ- ਆਪਣਾ ਹਰਨੇਕ ਸਿੰਘ ਐਂਡ ਆਪਣਾ ਕੈਪਟਨ ਮਹਿੰਦਰ ਸਿੰਘ। ਇਹਨਾਂ ਨੂੰ ਆਈਡੀਆ ਆਇਆ ਕਿ ਕੋਈ ਸਾਡੇ ਕੋਲ ਵਾਰ ਮੈਮੋਰੀਅਲ ਆਪਣੇ ਪਿੰਡ 'ਚ ਹੋਣਾ ਚਾਹੀਦਾ ਹੈ, ਕਿਉਂਕਿ ਸਾਡੇ ਪਿੰਡ ਦੇ ਕਈ ਤਾਂ ਸ਼ਹੀਦ ਹੋਏ ਨੇ, ਕਈ ਫੱਟੜ ਹੋਏ ਨੇ ਤੇ ਕਈਆਂ ਨੇ ਆਪਣੇ ਜੰਗ ਦੇ ਵਿੱਚ ਹਿੱਸਾ ਲਿੱਤਾ ਹੈ। ਉਹਨਾਂ ਦੀ ਸੋਚ ਹੌਲੀ ਹੌਲੀ ਦੋ ਬੰਦੇ ਹੋਰ ਮਿਲ ਗਏ। ਐਸਾ ਕਰਦੇ ਕਰਦੇ ਕਮੇਟੀ ਨੇ ਜਿਹੜਾ ਹੈ ਪੂਰਾ ਮਿਹਨਤ ਕਰਕੇ ਦੁਨੀਆ ਤੋਂ, ਲ- ਆਪਣੇ ਚੀਮਨੇ ਵਾਸੀਆਂ ਤੋਂ, ਉਹਨਾਂ ਤੋਂ ਡੋਨੇਸ਼ਨ ਇਕੱਠਾ ਕੀਤਾ ਤੇ ਡਿਜ਼ਾਈਨ ਬਣਾਇਆ। ਇਹਦਾ ਡਿਜ਼ਾਈਨ ਖੁਦ ਜਿਹੜਾ ਹੈ ਵਾਰ ਮੈਮੋਰੀਅਲ ਦਾ ਤੁਸੀਂ ਦੇਖੋਗੇ, ਜਿਹਦੇ ਵਿੱਚ ਪੱਥਰ ਲੱਗੇ ਨੇ ਸਾਡੇ ਸ਼ਹੀਦਾਂ ਦੇ ਜਿਹੜੇ ਫੱਟੜ ਹੋਏ ਨੇ, ਪਲੱਸ ਜਿਨ੍ਹਾਂ ਨੂੰ ਤਗਮੇ ਮਿਲੇ ਨੇ, ਉਹ ਸਾਰੇ ਜਿਹੜਾ ਹੈ ਇਹ ਇਸ ਵਾਸਤੇ ਇੱਥੇ ਬਣਾਇਆ ਗਿਆ ਕਿ ਸਾਡੇ ਜਵਾਨਾਂ ਨੂੰ, ਸਾਡੇ ਬੱਚਿਆਂ ਨੂੰ, ਉਹਨਾਂ ਨੂੰ ਹੱਲਾਸ਼ੇਰੀ ਮਿਲੇ, ਉਹਨਾਂ ਨੂੰ ਜਿਹੜਾ ਹੈ ਮੋਟੀਵੇਸ਼ਨ, ਇੱਕ ਕਿਸਮ ਦਾ ਜਿਹੜਾ ਹੈ ਨਾ ਮੋਟੀਵੇਸ਼ਨ ਮਿਲੇ ਕਿ ਫੌਜ ਜੁਆਇਨ ਕਰਕੇ ਆਪਣੇ ਦੇਸ਼ ਦੀ ਸੇਵਾ ਕਰ ਸਕਣ।
ਹੈ। ਇਸ ਪਿੰਡ ਦੇ ਜੋ ਮੈਂ ਦੇਖਿਆ, ਜਿੰਨੇ ਵਜੇ ਤੱਕ ਮੈਂ ਫੰਕਸ਼ਨ ਅਟੈਂਡ ਕੀਤੇ ਨੇ, ਸਭ ਤੋਂ ਜ਼ਿਆਦਾ ਸ਼ਹੀਦ ਇਸ ਪਿੰਡ ਦੇ ਹੋਏ ਨੇ। ਬਹੁਤ ਹੀ ਪ੍ਰਾਈਡ ਵਾਲੀ ਗੱਲ ਹੈ, ਬਹੁਤ ਹੀ ਮਾਣ ਵਾਲੀ ਗੱਲ ਹੈ ਪਿੰਡ ਵਾਸਤੇ, ਜਿਨ੍ਹਾਂ ਨੇ ਇੰਨੇ ਸ਼ਹੀਦ ਵੀਰ ਯੋਧੇ ਪੈਦਾ ਕੀਤੇ। ਔਰ ਬਾਕੀ ਜੇ ਜਿਸ ਤਰ੍ਹਾਂ ਕਿ ਬ੍ਰਿਗੇਡੀਅਰ ਸਾਹਿਬ ਨੇ ਦੱਸਿਆ, ਇਹ ਜੋ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਹਨਾਂ ਨੂੰ ਇੱਕ ਮੋਟੀਵੇਟ ਕਰੂਗੀ ਵੀ ਆਰਮੀ ਦਾ ਸਭ ਤੋਂ ਸੁੱਚਾ ਸੁੱਚਾ ਜੋ ਹੈ ਉਹ ਕੰਮ ਜੋ ਹੈ, ਉਹ 'ਚ ਤੁਹਾਨੂੰ ਜਾਣਾ ਚਾਹੀਦਾ। ਔਰ ਇੱਕ ਉਹ ਆਰਮੀ ਹੈ ਹਿੰਦੁਸਤਾਨ ਦੀ, ਜਿਹਨੇ ਕਿ ਸਿਰਫ ਹਿੰਦੁਸਤਾਨ ਤੇ ਨਹੀਂ, ਪੂਰੀ ਦੁਨੀਆ ਦੇ ਧਾਕ ਜਮਾ ਕੇ ਰੱਖੀ ਹੈ।
ਔਰ ਪਾਕਿਸਤਾਨ ਨਾਲ ਜਿੰਨੀਆਂ ਵੀ ਲੜਾਈਆਂ ਹੋਈਆਂ, ਸਾਰੀਆਂ ਜਿੱਤੀਆਂ। ਔਰ ਇੱਕ ਉਹ ਟਾਈਮ ਸੀ ਉੱਨੀ ਸੌ ਇਕਹੱਤਰ ਵਿੱਚ, ਜਦੋਂ ਕਿ ਉਹਨਾਂ ਦੇ ਪੂਰੇ ਹਥਿਆਰ ਛੁਡਾਏ, ਉਹਨਾਂ ਦੇ ਮੇਜਰ ਜਨਰਲ, ਲੈਫਟੀਨੈਂਟ ਜਨਰਲ ਨੂੰ ਵੀ ਅਰੈਸਟ ਕੀਤਾ ਗਿਆ। ਇਹ ਬਹੁਤ ਵੱਡੀ ਅਚੀਵਮੈਂਟ, ਇਤਿਹਾਸ ਬਦਲੀ ਕੀਤਾ ਹਿੰਦੁਸਤਾਨ ਦੀ ਫੌਜ ਨੇ। ਤੋ ਇਹੋ ਜਿਹੀ ਫੌਜ ਦੇ ਵਿੱਚ ਜਾਣਾ ਸਾਡੇ ਜਵਾਨਾਂ ਵਾਸਤੇ, ਸਾਡੇ ਬੱਚਿਆਂ ਵਾਸਤੇ ਬਹੁਤ ਹੀ ਪ੍ਰਾਈਡ ਦੀ, ਬਹੁਤ ਹੀ ਜੋ ਹੈ ਮਾਣ ਵਾਲੀ ਗੱਲ ਹੈ।